ਰੇਤਾ ਦੇ ਨਾਲ ਮਾਂਜ ਲਏ ਹਥਿਆਰ ਜੰਗਾਲੇ, ਹੱਥੀਂ ਤੇਗਾਂ ਸੂਤੀਆਂ ਤੇ ਮੋਢੀ ਢਾਲੇ।
ਬਿਜਲੀ ਵਾਂਗਰ ਮਾਰਦੇ ਚੱਕਰ ਚਮਕਾਰੇ, ਚੜੇ ਸਿੰਘ ਦਸਮੇਸ਼ ਦੇ ਛੱਡ ਕੇ ਜੰਕਾਰੇ।
ਕੁਮਾਰੀ ਨੇਤਰੀ ਤੇ।
ਸਤਿ ਸ਼੍ਰੀ ਅਕਾਲ। Chade Turang Udave Baj ਇਹ ਨਾਵਲ ਛਪ ਚੁੱਕਿਆ ਜੀ ਤੇ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਇਹ ਨਾਨਕ ਰਾਜ ਚਲਾਇਆ ਦਾ ਤੀਜਾ ਭਾਗ ਹੈ। ਪਹਿਲਾ ਭਾਗ hanne hanne patshahi, ਬੇਲਿਓਂ ਨਿਕਲਦੇ ਸ਼ੇਰ, ਤੇ ਇਹ ਤੀਜਾ ਭਾਗ ਹੈ ਨਾਨਕ ਰਾਜ ਚਲਾਇਆ ਦਾ, Chade Turang Udave Baj, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ, ਸਵਾ ਲੱਖ ਸੇ ਏਕ ਲੜਾਓ, ਚੜੇ ਸਿੰਘ ਤਿਸ ਮੁਕਤ ਕਰਾਓ। ਸੋ ਇਹ ਨਾਵਲ ਜੋ ਕਿ ਬਹੁਤ ਮੰਗ 'ਚ ਸੀ ਤੇ ਬਹੁਤ ਪਾਠਕ ਪੁੱਛ ਰਹੇ ਸਨ ਕਿ ਇਹਦਾ ਤੀਜਾ ਭਾਗ ਕਦੋਂ ਆਏਗਾ, ਕਦੋਂ ਆਏਗਾ। ਸੋ ਉਹ ਭਾਗ ਛਪ ਕੇ ਆ ਚੁੱਕਿਆ ਜੀ। ਮੈਂ ਤੁਹਾਨੂੰ ਲਿੰਕ ਦੇਵਾਂਗਾ, ਨੀਚੇ ਲਿੰਕ ਦਿੱਤਾ ਹੋਇਆ ਹੈ, ਜਾਂ ਤੁਸੀਂ W W W dot Shah kitab Ghar dot com 'ਤੇ ਜਾ ਕੇ ਇਹ ਨਾਵਲ ਖਰੀਦ ਸਕਦੇ ਹੋ। ਇਹ ਨਾਵਲ ਦੀ ਕੀਮਤ ਛੇ ਸੌ ਨੜਿਨਵੇਂ ਰੁਪਏ ਹੈ, ਪਰ ਤੁਸੀਂ ਜੇਕਰ ਸਾਡੇ ਤੇ ਸਾਡੀ ਵੈਬਸਾਈਟ ਤੋਂ ਇਹ ਮੰਗਵਾਓਗੇ ਤਾਂ ਤੁਹਾਨੂੰ ਦਸ ਪਰਸੈਂਟ ਛੂਟ 'ਤੇ ਦਿੱਤਾ ਜਾਏਗਾ। ਸੋ ਇਹ ਨਾਵਲ ਛੇਤੀ ਤੋਂ ਛੇਤੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ ਤੇ ਵੈਬਸਾਈਟ 'ਤੇ ਜਾਇਓ, ਸਾਨੂੰ ਦਿੱਤੇ ਹੋਏ ਨੰਬਰਾਂ 'ਤੇ ਵੀ ਸੰਪਰਕ ਕਰ ਸਕਦੇ ਹੋ, ਸਾਡੇ ਨਾਲ WhatsApp ਵੀ ਸੰਪਰਕ ਕਰ ਸਕਦੇ ਹੋ, Instagram 'ਤੇ ਸਾਡੀ I D ਉੱਥੇ ਵੀ ਮੰਗਵਾ ਸਕਦੇ ਹੋ। ਜਿੱਥੇ ਵੀ ਸਾਡਾ ਸੰਪਰਕ ਮਿਲਦਾ Shah kitab Ghar ਦਾ, ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਸੋ Chade Turang Udave Baaj ਨਾਵਲ ਛਪ ਕੇ ਆ ਗਿਆ ਹੈ ਜੀ। ਇਹ ਨਾਵਲ ਬਹੁਤ ਪਹਿਲੇ ਦੋ ਭਾਗਾਂ ਨਾਲੋਂ ਥੋੜ੍ਹਾ ਜਿਹਾ ਵੱਡਾ ਹੈਗਾ ਤੇ ਕਹਿੰਦੇ ਨੇ ਵੀ ਘੋੜੇ ਦੇ ਅੱਗੇ ਪਿੱਛੇ ਖਲੋਣਾ ਖਲੋਣਾ ਦੋਵੇਂ ਹੀ ਖਤਰਨਾਕ ਹੁੰਦਾ ਹੈ। ਸਤਿ ਸ਼੍ਰੀ ਅਕਾਲ। Shah kitab Ghar ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਨਾਨਕ ਰਾਜ ਚਲਾਇਆ ਦਾ ਭਾਗ ਤੀਜਾ Chade Turang Udave Baj ਨਾਵਲ ਛਪ ਕੇ ਆ ਚੁੱਕਿਆ ਜੀ। ਬਾਈ ਜਗਦੀਪ ਲਿਖਦੇ ਨੇ ਕਿ ਘੋੜੇ ਦੇ ਅੱਗੇ ਤੇ ਪਿੱਛੇ ਖਲੋਣਾ ਦੋਵੇਂ ਹੀ ਖਤਰਨਾਕ ਹੁੰਦਾ ਹੈ। ਸੋ ਸਾਡੇ ਪੁਰਖੇ ਸਵਾਰ ਬਣ ਗਏ, ਸਾਡੇ ਵਡੇਰੇ ਘੋੜ ਸਵਾਰ ਸਨ, ਸੋ ਅਸੀਂ ਯੋਧਿਆਂ ਨਾਲੋਂ ਘੱਟ ਵਿਵਹਾਰ ਨਹੀਂ ਕਰ ਸਕਦੇ। ਸੁਰਮਤਾਈ ਤੋਂ ਘੱਟ ਕੁਝ ਪ੍ਰਵਾਨ ਨਹੀਂ। ਛੋਟੀਆਂ ਸ਼ੈਆਂ ਦੀ ਪ੍ਰਾਪਤੀ ਉੱਤੇ ਵਕਤੀ ਜਿਹੀ ਖੁਸ਼ੀ ਨਾ ਕਰੋ। ਕੁੱਲ ਧਰਤੀਆਂ ਉਡੀਕ ਕਰ ਰਹੀਆਂ ਹਨ ਕਿ ਕਦ ਤੁਸੀਂ ਮੁੜ ਘੋੜਿਆਂ ਉੱਤੇ ਸਵਾਰ ਹੋ ਕੇ ਆਓ। ਸਗਲ ਬ੍ਰਹਿਮੰਡ ਉੱਤੇ ਖਾਲਸੇ ਦੇ ਨਿਸ਼ਾਨ ਝੁਲਾਓ ਤੇ ਸਦਾ ਯਾਦ ਰੱਖੋ, ਡਰਪੋਕਾਂ ਨੂੰ ਘੋੜੇ ਪਿੱਠ ਉੱਤੇ ਸਵਾਰ ਨਹੀਂ ਹੋਣ ਦਿੰਦੇ ਤੇ ਦਹਾੜ ਤੋਂ ਬਿਨਾਂ ਸ਼ੇਰ ਝੁੰਡ ਦੀ ਰੱਖਿਆ ਨਹੀਂ ਕਰ ਸਕਦਾ। ਕੀ ਤੁਸੀਂ ਕਦੇ ਕੋਈ ਗੂੰਗਾ ਸ਼ੇਰ ਦੇਖਿਆ ਹੈ ਜੋ ਜੰਗਲ ਦਾ ਰਾਜਾ ਹੋਵੇ?
ਦੇਖਿਆ ਹੈ ਜੋ ਕਦੇ ਜੰਗਲ ਦਾ ਰਾਜਾ ਹੋਵੇ? ਸ਼ੇਰ ਹਮੇਸ਼ਾ ਦਹਾੜਦਾ ਹੀ ਹੈ। ਹਾਂ, ਜੇ ਜੰਗਲ ਹੀ ਬਿੱਲੀਆਂ ਦਾ ਹੋਵੇ ਤਾਂ ਕੀ ਕਹਿਣਾ ਹੈ। ਹਿਮਾਲਿਆ ਤੋਂ ਉੱਚੀ ਉਡਾਨ ਭਰਨ ਵਾਲੇ ਬਾਜਾਂ ਸੰਗ ਉੱਡਣਾ ਤੇ ਐਸੇ ਤੁਰੰਗਾਂ ਉੱਤੇ ਸਵਾਰੀ ਕਰਨਾ ਜੋ ਅਟਕਾਂ ਤੇ ਅਟਕਾਇਆ ਨਾ ਅਟਕਣ ਤੇ ਜਮਣਾ ਤੇ ਠੱਲਿਆਂ ਨਾ ਠੱਲ ਠੱਲੇ ਜਾਣ, ਇਹ ਸਿਰਫ ਪੰਜ ਪੰਜਾਂ ਪਾਣੀਆਂ ਦੇ ਜੰਮਿਆਂ ਹਿੱਸੇ ਆਇਆ ਹੈ। ਦੁਨੀਆ ਨੂੰ ਚੇਤੇ ਹੈ, ਬਸ ਅਸੀਂ ਨਾ ਭੁੱਲ ਜਾਈਏ। ਨਾਨਕ ਰਾਜ ਚਲਾਇਆ ਦਾ ਭਾਗ ਤੀਜਾ। Chade Turang Udave Baj, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ, ਸਵਾ ਲੱਖ ਸੇ ਏਕ ਲੜਾਓ, ਚੜੇ ਸਿੰਘ ਤਿਸ ਮੁਕਤ ਕਰਾਓ। ਸੋ ਇਹ ਸੀ ਭਾਗ ਤੀਜਾ ਜੋ ਕਿ ਛਪ ਕੇ ਆ ਚੁੱਕਿਆ ਤੇ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਸਾਡੀ ਵੈਬਸਾਈਟ ਦਾ ਲਿੰਕ ਨੀਚੇ ਦਿੱਤਾ ਹੋਇਆ ਹੈ। ਸਾਡੀ website W W W dot Shah kitab Ghar dot com, ਉੱਥੇ ਜਾ ਕੇ ਵੀ ਤੁਸੀਂ ਪ੍ਰੀ ਆਰਡਰ ਕਰ ਸਕਦੇ ਹੋ। ਇਸ ਦੀ ਕੀਮਤ ਛੇ ਸੌ ਨੜਿਨਵੇਂ ਹੈ, ਪਰ ਅਸੀਂ ਇਸ ਨੂੰ ਸ਼ੁਰੂਆਤੀ ਦਿਨਾਂ ਦੇ ਵਿੱਚ ਦਸ ਪਰਸੈਂਟ ਛੂਟ ਤੇ ਦੇ ਰਹੇ ਹਾਂ ਤੇ ਕੂਪਨ ਕੋਡ ਨੀਚੇ ਦਿੱਤਾ ਹੋਇਆ। ਕੂਪਨ ਕੋਡ ਵੀ ਅਸੀਂ ਨਾਨਕ ਰਾਜ ਚਲਾਇਆ ਹੀ ਰੱਖਾਂਗੇ। ਸੋ ਤੁਸੀਂ ਵੈਬਸਾਈਟ ਤੇ ਜਾ ਕੇ ਇਹ ਖਰੀਦ ਸਕਦੇ ਹੋ। ਧੰਨਵਾਦ।